ਰੋਪੜ ਦੇ ਗੁਰੂ ਘਰ ਦੇ ਵਿੱਚ ਏਸੀ ਫਟਣ ਦੇ ਕਾਰਨ ਬਲਾਸਟ ਹੋਇਆ ਹੈ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ, ਦਸ ਲੋਕ ਜ਼ਖਮੀ ਹੋਏ ਨੇ। ਗੁਰੂ ਘਰ ਦੇ ਵਿੱਚ ਧਾਰਮਿਕ ਸਮਾਗਮ ਦੌਰਾਨ ਏਸੀ ਫਟ ਗਿਆ। ਤਾਂ ਰੋਪੜ ਦੇ ਗੁਰੂ ਘਰ ਦੇ ਵਿੱਚ ਏਸੀ ਫਟਣ ਦੇ ਕਾਰਨ ਬਲਾਸਟ ਹੋ ਗਿਆ, ਧਮਾਕਾ ਹੋਇਆ, ਜਿਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋਈ ਹੈ, ਦਸ ਲੋਕ ਜ਼ਖਮੀ ਹੋਏ ਨੇ। ਗੁਰੂ ਘਰ ਦੇ ਵਿੱਚ ਧਾਰਮਿਕ ਸਮਾਗਮ ਦੌਰਾਨ ਏਸੀ ਫਟ ਗਿਆ। ਗੁਰੂ ਗੁਰਦੁਆਰਾ ਹੈਡ ਦਰਬਾਰ ਸਾਹਿਬ ਦੀ ਇਹ ਘਟਨਾ ਹੈ। ਤਾਂ ਰੋਪੜ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰਦੁਆਰਾ ਹੈਡ ਦਰਬਾਰ ਸਾਹਿਬ ਦੀ ਇਹ ਘਟਨਾਕ੍ਰਮ, ਜਿੱਥੇ ਏਸੀ ਫਟ ਗਿਆ, ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਤਾਂ ਗੁਰਦੁਆਰਾ ਹੈਡ ਦਰਬਾਰ ਸਾਹਿਬ ਦੇ ਅੰਦਰ ਦੀ ਇਹ ਤਸਵੀਰ ਹੈ। ਤਾਂ ਇੱਕ ਜ਼ਖਮੀ ਜਿਸ ਨੂੰ ਚੰਡੀਗੜ੍ਹ ਦੇ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਗੁਰੂ ਘਰ ਦੇ ਵਿੱਚ ਏਸੀ ਫਟਣ ਕਾਰਨ ਇਹ ਬਲਾਸਟ ਹੋਇਆ। ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋਈ, ਦਸ ਲੋਕ ਜ਼ਖਮੀ ਹੋ ਗਏ ਨੇ। ਤਾਂ ਇਸ ਤੋਂ ਬਾਅਦ, ਇਸ ਹਾਦਸੇ ਤੋਂ ਬਾਅਦ ਦੀਆਂ ਤਸਵੀਰਾਂ ਨੇ ਕਿ ਜਿਹੜੇ ਜ਼ਖਮੀ ਹੋਈ ਹੈ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਤਾਂ ਗੁਰੂ ਘਰ ਦੇ ਵਿੱਚ ਏਸੀ ਫਟਣ ਦੇ ਕਾਰਨ ਇਹ ਵੱਡਾ ਬਲਾਸਟ ਹੋਇਆ। ਗੁਰੂ ਘਰ ਦੇ ਵਿੱਚ ਧਮਾਕਾ ਏਸੀ ਫਟਣ ਦੇ ਕਾਰਨ ਹੋਇਆ। ਤਾਂ ਗੁਰਦੁਆਰਾ ਹੈਡ ਦਰਬਾਰ ਸਾਹਿਬ ਰੋਪੜ ਦੀ ਇਹ ਘਟਨਾ, ਜਿੱਥੇ ਇਹ ਵੱਡਾ ਹਾਦਸਾ ਦਰਪੇਸ਼ ਆਇਆ, ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਗੁਰੂ ਘਰ ਦੇ ਵਿੱਚ ਧਾਰਮਿਕ ਸਮਾਗਮ ਦੌਰਾਨ ਏਸੀ ਫਟ ਗਿਆ, ਇੱਕ ਜ਼ਖਮੀ ਨੂੰ ਚੰਡੀਗੜ੍ਹ ਦੇ ਪੀਜੀਆਈ ਵਿਖੇ ਰੈਫਰ ਕਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਨੇ ਰੋਪੜ ਦੇ ਸਿਵਲ ਹਸਪਤਾਲ ਦੀ ਇਹ ਤਸਵੀਰ, ਜਿੱਥੇ ਐਮਰਜੈਂਸੀ ਦੇ ਵਿੱਚ ਜ਼ਖਮੀਆਂ ਨੂੰ ਲਿਜਾਇਆ ਗਿਆ। ਤਾਂ ਰੋਪੜ ਦੇ ਗੁਰਦੁਆਰਾ ਦੇ ਵਿੱਚ ਏਸੀ ਫਟਣ ਦੇ ਨਾਲ ਇਹ ਧਮਾਕਾ, ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ, ਦਸ ਲੋਕ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ। ਗੰਭੀਰ ਜ਼ਖਮੀ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ, ਚੰਡੀਗੜ੍ਹ ਪੀਜੀਆਈ ਰੈਫਰ ਕੀਤਾ ਗਿਆ ਹੈ। ਤਾਂ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋਈ ਹੈ, ਦਸ ਲੋਕ ਜ਼ਖਮੀ ਹੋਏ ਨੇ। ਗੁਰਦੁਆਰਾ ਹੈਡ ਦਰਬਾਰ ਸਾਹਿਬ ਇੱਥੋਂ ਦਾ ਇਹ ਘਟਨਾਕ੍ਰਮ ਹੈ।
ਨਾ ਤਾਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ। ਇੱਕਦਮ ਉੱਥੇ ਬਲਾਸਟ ਹੋਇਆ ਜੀ, ਇੱਕਦਮ ਏਸੀ ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਧੂੰਆਂ ਉੱਠ ਗਿਆ, ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਕੀ ਹੋਇਆ ਸੀ ਉੱਥੇ, ਕਿਵੇਂ? ਜੀ ਇਸ ਅੱਛਾ ਜੀ।
ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਜਗਜੀਤ ਜੱਗੀ ਜੁੜੇ ਨੇ। ਤਾਂ ਜੱਗੀ, ਕੀ ਜਾਣਕਾਰੀ ਹੈ, ਆਖਰ ਕਿਵੇਂ ਏਸੀ ਫਟਿਆ ਤੇ ਉਸ ਤੋਂ ਬਾਅਦ ਕੀ ਕੁਝ ਹੋਇਆ?
ਦੇਖੋ, ਸੰਤ ਬਾਬਾ ਖੁਸ਼ਹਾਲ ਸਿੰਘ ਜੀ ਦਾ ਸੱਚਖੰਡ ਵਾਸੀ ਉਹਨਾਂ ਦਾ ਭੋਗ ਸੀਗਾ ਅੱਜ, ਜਿਸ ਨੂੰ ਲੈ ਕੇ ਗੁਰਦੁਆਰਾ ਹੈਡ ਦਰਬਾਰ ਸਾਹਿਬ ਵਿਖੇ ਇੱਕ ਬਹੁਤ ਵੱਡਾ ਸੰਗਤਾਂ ਦਾ ਇਕੱਠ ਸੀਗਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਇਸ ਧਾਰਮਿਕ ਸਮਾਗਮ ਦੇ ਵਿੱਚ ਜਿਹੜੀ ਆ ਹਿੱਸਾ ਲੈਣ ਦੇ ਲਈ ਪਹੁੰਚੀ ਹੋਈ ਸੀ। ਤਾਂ ਹਾਲ ਜਿਹੜਾ ਬਹੁਤ ਵੱਡੀ ਸੰਗਤ ਦੀ ਤਾਦਾਦ ਦੇ ਨਾਲ ਭਰਿਆ ਹੋਇਆ ਸੀਗਾ। ਤਾਂ ਉੱਥੇ ਹਾਲ ਦੇ ਵਿੱਚ ਸਟੈਂਡਿੰਗ ਜਿਹੜੇ ਏਸੀ ਲਗਾਏ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਏਸੀ ਜਿਹੜਾ ਹੈਗਾ ਉਹ ਅਚਾਨਕ ਫਟ ਗਿਆ।
ਹੂੰ
ਫਟਣ ਦਾ ਕਾਰਨ ਅਜੇ ਤੱਕ ਨਹੀਂ ਸਮਝ ਆਇਆ ਵੀ ਫਟਿਆ ਕਿਉਂ, ਜਾਂ ਹਾਲ ਦੇ ਵਿੱਚ ਸੰਗਤ ਦੀ ਗਿਣਤੀ ਵੱਧ ਹੋਣ ਕਰਕੇ ਉਹ ਹਿਊਮਿਡਿਟੀ ਹੋ ਗਈ, ਉਸ ਕਰਕੇ ਫਟ ਗਿਆ ਜਾਂ ਕੋਈ ਹੋਰ ਰੀਜ਼ਨ ਫਟਣ ਦਾ, ਪਰ ਉਹ ਏਸੀ ਦੇ ਫਟਦਿਆਂ ਹੀ ਇੱਕਦਮ ਜਿਹੜਾ ਅੱਗ ਦਾ ਜਿਹੜਾ ਬਗੋਲਾ ਆਪਾਂ ਕਹਿ ਲਈਏ ਤਾਂ ਉਹ ਇੱਕਦਮ ਹਾਲ ਦੇ ਵਿੱਚ ਜਿਹੜਾ ਉਹ ਆ ਗਿਆ। ਤਾਂ ਜਿਸ ਤੇ ਜਿਹੜੀ ਉੱਥੇ ਕੋਲ ਜਿਹੜੀ ਸੰਗਤ ਬੈਠੀ ਸੀ ਉਹਨਾਂ ਨੂੰ ਮਤਲਬ ਕਿ ਉੱਥੋਂ ਭੱਜਣ ਦਾ ਵੀ ਜਿਹੜਾ ਮੌਕਾ ਨਹੀਂ ਮਿਲਿਆ।
ਜੀ
ਤਾਂ ਇਸ ਦੌਰਾਨ ਜਿਹੜੀਆਂ ਉੱਥੇ ਸੰਗਤਾਂ ਸੀਗੀਆਂ ਉਹਨਾਂ ਨੂੰ ਅੱਗ ਪੈ ਗਈ ਤੇ ਉਹ ਸੰਗਤਾਂ ਜਿਹੜੀਆਂ ਨੇ ਉਹ ਝੁਲਸ ਗਈਆਂ।
ਜੀ
ਲਗਭਗ ਦਸ ਦੇ ਕਰੀਬ ਜਿਹੜੇ ਸੰਗਤਾਂ ਜਿਹੜੀਆਂ ਨੇ ਉਹ ਉਸ ਦੌਰਾਨ ਜਿਹੜੀਆਂ ਝੁਲਸ ਗਈਆਂ, ਜਿਨ੍ਹਾਂ ਨੂੰ ਤੁਰੰਤ ਜਿਹੜਾ ਰੋਪੜ ਦੇ ਸਰਕਾਰੀ ਹਸਪਤਾਲ ਸਮੇਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਲਿਜਾਇਆ ਗਿਆ। ਤਾਂ ਨਿੱਜੀ ਹਸਪਤਾਲ ਦੇ ਵਿੱਚ ਇੱਕ ਜਿਹੜੀ ਮਹਿਲਾ ਹੈਗੀ ਹੈ, ਰੋਪੜ ਦੇ ਹਰਗੋਬਿੰਦ ਨਗਰ ਵਾਸੀ ਮਹਿਲਾ ਹੈਗੀ ਹੈ, ਉਸ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ, ਜਦਕਿ ਇੱਕ ਜਿਹੜੀ ਮਹਿਲਾ ਉਸ ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ, ਜਿਸ ਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕੀਤਾ ਗਿਆ ਹੈਗਾ। ਤਾਂ ਇਸ ਤੋਂ ਇਲਾਵਾ ਜਿਹੜੀਆਂ ਹੋਰ ਜਿਹੜੀਆਂ ਸੰਗਤਾਂ ਸੀ, ਜਿਨ੍ਹਾਂ ਨੂੰ ਹੋਰ ਜਿਹੜੀਆਂ ਸੱਟ ਫੇਟਾਂ ਉੱਥੇ ਵੱਜੀਆਂ ਸੀ ਜਾਂ ਹੋਰ ਜਿਹੜੀਆਂ ਸੰਗਤਾਂ ਝੁਲਸੀਆਂ ਸਨ, ਉਹਨਾਂ ਦੀ ਹਾਲਤ ਜਿਹੜੀ ਹੈ ਉਹ ਹਜੇ ਤੱਕ ਠੀਕ ਦੱਸੀ ਜਾ ਰਹੀ ਹੈ। ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਸਾਰੀਆਂ ਉਹ ਜੇਰੇ ਇਲਾਜ ਨੇ।
ਜੀ ਜੱਗੀ, ਕਿਸੇ ਤਰੀਕੇ ਦੀ ਅੱਗ ਵੀ ਉੱਥੇ ਲੱਗੀ ਹੈ ਤਾਂ ਫਿਲਹਾਲ ਕਾਬੂ ਪਾ ਲਿਆ ਗਿਆ ਜੇਕਰ ਲੱਗੀ ਹੈ ਅੱਗ?
ਜੀ ਜੀ ਅੱਗ ਤੇ ਤਾਂ ਤੁਰੰਤ ਜਿਹੜਾ ਕਾਬੂ ਪਾ ਲਿਆ ਗਿਆ ਉੱਥੇ, ਪਰ ਜਿਸ ਦੌਰਾਨ ਜਦੋਂ ਇਹ ਬਲਾਸਟ ਹੋਇਆ, ਜਦੋਂ ਅੱਗ ਦਾ ਬਗੋਲਾ ਜਿਹੜਾ ਉਹ ਇੱਕਦਮ ਜਿਹੜਾ ਬਣਿਆ ਹੈਗਾ, ਤਾਂ ਉਸ ਸਮੇਂ ਜਿਹੜਾ ਬਚਾਓ ਕਾਰਜ ਜਿਹੜੇ ਉਹ ਇੱਕਦਮ ਜਿਹੜੇ ਨਹੀਂ ਹੋ ਪਾਏ, ਜਿਸ ਕਰਕੇ ਜਿਹੜੀਆਂ ਸੰਗਤਾਂ ਨੇ ਉਹ ਝੁਲਸ ਗਈਆਂ, ਕਿਉਂਕਿ ਸਮਾਂ ਹੀ ਨਹੀਂ ਮਿਲਿਆ, ਨਾ ਸੰਗਤਾਂ ਨੂੰ ਉੱਥੋਂ ਉੱਠਣ ਦਾ ਸਮਾਂ ਮਿਲਿਆ, ਕਿਉਂਕਿ ਇੰਨੀ ਤੇਜ਼ੀ ਦੇ ਨਾਲ ਜਦੋਂ ਇਹ ਘਟਨਾ ਵਾਪਰੀ ਤਾਂ ਉਹ ਉਸ ਨੂੰ ਕੰਟਰੋਲ ਸਕਿਆ।
ਹੂੰ ਹੂੰ
ਤਾਂ ਇੱਕ ਸੌ ਇੱਕ ਉਸ ਹਾਲ ਦੇ ਵਿੱਚ ਜਿਹੜੀ ਆ ਭੀੜ ਵੀ ਲੋਕਾਂ ਦੀ, ਸੰਗਤਾਂ ਦੀ ਬਹੁਤ ਜ਼ਿਆਦਾ ਭੀੜ ਹੋਣ ਕਰਕੇ ਵੀ ਇਹ ਜੋ ਉੱਥੇ ਜਿਹੜਾ ਇੱਕਦਮ ਜਿਹੜੀ ਭੱਜ ਦੌੜ ਜਿਹੜੀ ਹੈ ਸੰਗਤਾਂ ਦੇ ਵਿੱਚ ਮੱਚ ਗਈ ਤੇ ਸੰਗਤਾਂ ਇੱਕਦਮ ਹਾਲ ਦੇ ਬਾਹਰ ਵੱਲ ਨੂੰ ਜਿਹੜੀਆਂ ਭੱਜਣੀਆਂ ਸ਼ੁਰੂ ਹੋ ਗਈਆਂ।
ਹੂੰ ਹੂੰ
ਤਾਂ ਇਸ ਦੌਰਾਨ ਵੀ ਜਿਹੜੀਆਂ ਸੰਗਤਾਂ ਦੇ ਜਿਹੜੀਆਂ ਜਿਹੜੀਆਂ ਸੱਟਾਂ ਫੇਟਾਂ ਵੀ ਜਿਹੜੀਆਂ ਉਹ ਲੱਗੀਆਂ ਨੇ। ਤਾਂ ਜਿਹੜੀਆਂ ਸੰਗਤਾਂ ਜਿਹੜੀਆਂ ਝੁਲਸੀਆਂ ਨੇ, ਜਿਸ ਜੋ ਇਸ ਘਟਨਾ ਦਾ ਸ਼ਿਕਾਰ ਹੋਈਆਂ ਨੇ, ਉਹ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਉਹਨਾਂ ਦੀ ਹਾਲਤ ਹਜੇ ਜਿਹੜੀ ਆ ਉਹ ਠੀਕ ਦੱਸੀ ਜਾ ਰਹੀ ਆ, ਉਹ ਸੰਗਤਾਂ ਠੀਕ ਨੇ, ਪਰ ਦੋ ਜਿਹੜੀਆਂ ਮਹਿਲਾਵਾਂ ਨੇ, ਇੱਕ ਦੀ ਉਹਨਾਂ ਦੇ ਵਿੱਚੋਂ ਮੌਤ ਹੋ ਗਈ ਤੇ ਇੱਕ ਜਿਹੜੀ ਮਹਿਲਾ ਹੈਗੀ ਹੈ ਉਹ ਪੀਜੀਆਈ ਚੰਡੀਗੜ੍ਹ ਦੇ ਵਿੱਚ ਜੇਰੇ ਇਲਾਜ ਹੈ।
ਹੂੰ ਜੱਗੀ, ਗੁਰਦੁਆਰਾ ਸਾਹਿਬ ਦਾ ਜੇਕਰ ਅਸੀਂ ਦੀਵਾਨ ਹਾਲ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਦੀਵਾਨ ਹਾਲ ਹੈ, ਕਾਫੀ ਕੈਪੈਸਿਟੀ ਹੁੰਦੀ ਹੈ ਸੰਗਤ ਦੇ ਬੈਠਣ ਦੀ। ਕਿ ਸੰਗਤ ਜ਼ਿਆਦਾ ਹੋ ਗਈ ਸੀ ਇਸ ਵਜ੍ਹਾ ਕਰਕੇ ਇਹ ਏਸੀ ਜਿਹੜਾ ਉਹ ਫਟਿਆ ਹੈ, ਜਾਂ ਫਿਰ ਇਹ ਏਸੀ ਜਿਹੜਾ ਕਿ ਪ੍ਰਾਈਵੇਟ ਕਿਸੇ ਟੈਂਟ ਹਾਊਸ ਦੇ ਵੱਲੋਂ ਲਗਾਇਆ ਗਿਆ ਸੀ?
ਜੀ, ਜਿਹੜਾ ਏਸੀ ਹੈ ਉਹ ਪ੍ਰਾਈਵੇਟ ਜਿਹੜਾ ਏਸੀ ਲੱਗਿਆ ਹੋਇਆ ਸੀਗਾ ਉੱਥੇ, ਵੈਸੇ ਤਾਂ ਇਹ ਏਸੀ ਨਹੀਂ ਹੈਗੇ ਉਸ ਹਾਲ ਦੇ ਵਿੱਚ ਲੱਗੇ ਹੋਏ, ਇਹ ਸਟੈਂਡਿੰਗ ਏਸੀ ਜਿਹੜੇ ਆ ਗਰਮੀ ਦੇ ਕਾਰਨ ਜਿਹੜੇ ਉੱਥੇ ਲਗਾਏ ਗਏ ਸਨ, ਆਰਜੀ ਤੌਰ ਦੇ ਉੱਤੇ ਜਿਹੜੇ ਇਹ ਏਸੀ ਉੱਥੇ ਲੱਗੇ ਹੋਏ ਹਨ। ਤੇ ਉਸ ਤੋਂ ਇਲਾਵਾ ਜੇਕਰ ਸੰਗਤਾਂ ਦੀ ਗੱਲ ਕੀਤੀ ਤਾਂ ਸੰਗਤਾਂ ਦਾ ਜਿਹੜਾ ਇਕੱਠ ਹੈ, ਮਤਲਬ ਕਿ ਉੱਥੋਂ ਦੇ ਜਿਹੜੇ ਪ੍ਰਬੰਧ ਹੈ ਉਹ ਵੀ ਜਿਹੜੇ ਸੰਗਤਾਂ ਦੇ ਇਕੱਠ ਦੇ ਮੂਹਰੇ ਬੋਣੇ ਪੈ ਗਏ।
ਹੂੰ
ਇੱਕ ਹਾਲ ਤੋਂ ਇਲਾਵਾ ਜਿਹੜੇ ਨਾਲ ਦੇ ਜਿਹੜੇ ਉੱਪਰ ਉਹਦੇ ਇੱਕ ਹਾਲ ਉੱਪਰ ਵੀ ਹੈਗਾ, ਉਹ ਵੀ ਜਿਹੜਾ ਸੰਗਤਾਂ ਦੇ ਨਾਲ ਪੂਰਾ ਭਰਿਆ ਸੀ।
ਜੀ ਜੀ
ਔਰ ਉਸ ਤੋਂ ਇਲਾਵਾ ਜਿਹੜਾ ਬਾਹਰ ਜਿਹੜਾ ਗਰਾਊਂਡ ਹੈਗਾ, ਜਿਹੜਾ ਓਪਨ ਜਿਹੜਾ ਸਪੇਸ ਹੈਗੀ ਆ, ਉੱਥੇ ਵੀ ਜਿਹੜੀਆਂ ਸੰਗਤਾਂ ਦੀ ਬਹੁਤ ਵੱਡੀ ਗਿਣਤੀ ਸੀ, ਬਲਕਿ ਜਿੰਨੇ ਕੁ ਪ੍ਰਬੰਧ ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਵੱਲੋਂ ਕੀਤੇ ਗਏ ਸਨ ਉਸ ਤੋਂ ਵੀ ਕਿਤੇ ਗੁਣਾ ਵੱਧ ਜਿਹੜੀ ਸੰਗਤ ਆ ਉੱਥੇ ਪਹੁੰਚ ਗਈ, ਤਾਂ ਉਹ ਵੀ ਇੱਕ ਵੱਡਾ ਕਾਰਨ ਜਿਹੜਾ ਹਾਦਸੇ ਦਾ ਜਿਹੜਾ ਹੋ ਸਕਦਾ। ਪਰ ਅਜੇ ਤੱਕ ਇਸ ਦੀ ਸਾਰੀ ਜਾਂਚ ਤੋਂ ਬਾਅਦ ਜਦੋਂ ਹੁਣ ਸਮਾਗਮ ਖਤਮ ਹੋਇਆ ਤਾਂ ਉਸ ਤੋਂ ਬਾਅਦ ਜਿਹੜਾ ਉਹ ਪ੍ਰਬੰਧਕ ਜਿਹੜੇ ਨੇ ਉਹ ਦੇਖਣਗੇ ਵੀ ਕੀ ਕੀ ਕਾਰਨ ਹੋਇਆ, ਕਿਉਂ ਇਸ ਤਰ੍ਹਾਂ ਦੀ ਜਿਹੜੀ ਘਟਨਾ ਉਹ ਵਾਪਰੀ ਹੈਗੀ, ਉਹਦਾ ਕਾਰਨ ਕੀ ਹੈ, ਉਸ ਦੀ ਜਾਂਚ ਬਾਅਦ ਚੋਂ ਦੇਖਣਗੇ। ਪਰ ਅਜੇ ਤੱਕ ਜਿਹੜੇ ਭਾਵੇਂ ਸੇਵਾਦਾਰ ਹੋਣ ਭਾਵੇਂ ਹੋਰ ਜਿਹੜੇ ਲੋਕ ਹੋਣ, ਉਹ ਜਿਹੜੇ ਹਜੇ ਤੱਕ ਸੰਗਤਾਂ ਦੀ ਜਿਹੜੀ ਦੇਖ ਰੇਖ ਦੇ ਵਿੱਚ ਜਿਹੜੀ ਸੰਗਤਾਂ ਜ਼ਖਮੀ ਹੋਈਆਂ ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਨੇ।
ਹੂੰ ਗੁਰੂ ਘਰ ਵਿਖੇ ਹੁਣ ਹਾਲਾਤ ਆਮ ਨੇ ਜੱਗੀ?
ਜੀ ਜੀ ਬਿਲਕੁਲ, ਹਾਲਾਤ ਤਾਂ ਉਸ ਤੋਂ ਕੁਝ ਮਿੰਟਾਂ ਬਾਅਦ ਹੀ ਜਿਹੜੇ ਆਮ ਹੋ ਗਏ ਸਨ, ਕਿਉਂਕਿ ਜਿਹੜੀਆਂ ਸੰਗਤਾਂ ਫੱਟੜ ਹੋਈਆਂ ਸੀ ਉਹਨਾਂ ਨੂੰ ਉੱਥੋਂ ਲੈ ਕੇ ਜਾ ਲੈ ਕੇ ਗਿਆ, ਤਾਂ ਉਸ ਤੋਂ ਬਾਅਦ ਤੁਰੰਤ ਜਿਹੜਾ ਸਮਾਗਮ ਹੈ ਉਹ ਵੀ ਬੜਾ ਸੀਮਤ ਜਿਹੜਾ ਸਮਾਗਮ ਹੈ ਉਹ ਕਰ ਦਿੱਤਾ ਗਿਆ, ਕਿਉਂਕਿ ਸੰਤ ਬਾਬਾ ਅਵਤਾਰ ਸਿੰਘ ਦੀ ਦਸਤਾਰਬੰਦੀ ਜਿਹੜੀ ਆ ਹੋਣੀ ਸੀ, ਤਾਂ ਤੁਰੰਤ ਜਿਹੜੇ ਧਾਰਮਿਕ ਜਿਹੜਾ ਸਮਾਗਮ ਜਿਹੜਾ ਚੱਲ ਰਿਹਾ ਸੀ, ਕੀਰਤਨ ਚੱਲ ਰਿਹਾ ਸੀ, ਤਾਂ ਉਸ ਨੂੰ ਸੀਮਤ ਕਰਕੇ ਬਾਬਾ ਅਵਤਾਰ ਸਿੰਘ ਦੀ ਦਸਤਾਰਬੰਦੀ ਕਰਕੇ ਸਮਾਗਮ ਵੀ ਬੜੇ ਛੇਤੀ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਹੈਗਾ। ਉਸ ਤੋਂ ਬਾਅਦ ਜਿਹੜੀ ਜਿਹੜਾ ਆਮ ਵਰਗਾ ਜਿਹੜਾ ਇੱਕ ਵਾਰੀ ਮਾਹੌਲ ਹੋ ਗਿਆ, ਪਰ ਉਹ ਇੱਕ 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 ਸਮੇਂ ਦੇ ਲਈ, ਕੁਝ ਸਮੇਂ ਦੇ ਲਈ ਜਿਹੜੀ ਉੱਥੇ ਭੱਜ ਦੌੜ ਜਿਹੜੀ ਆ ਉਹ ਜ਼ਰੂਰ ਮਚੀ।
ਜੀ ਜੱਗੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਰੋਪੜ ਦੇ ਗੁਰੂ ਘਰ ਵਿਖੇ ਏਸੀ ਫਟਣ ਦੇ ਕਾਰਨ ਬਲਾਸਟ ਹੋਇਆ ਹੈ। ਤਾਂ ਗੁਰਦੁਆਰਾ ਹੈੱਡ ਦਰਬਾਰ ਸਾਹਿਬ ਵਿਖੇ ਇਹ ਘਟਨਾਕ੍ਰਮ ਵਾਪਰਿਆ। ਫਿਲਹਾਲ ਸਥਿਤੀ ਦੇ ਉੱਤੇ ਕੰਟਰੋਲ ਪਾ ਲਿਆ ਗਿਆ, ਪਰ ਇਸ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ, ਕਰੀਬ ਦਸ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ।